ਆ ਗਿਆ ਪੁੱਤ?
ਹਾਂ ਹਾਂ ਮਾਤਾ, ਆ ਗਿਆ ਵਾ।
ਕਿਵੇਂ ਬਣ ਗਿਆ ਕੰਮ, ਨੌਕਰੀ ਮਿਲ ਗਈ?
ਉਹ ਮਾਤਾ, ਕਾਹਦਾ ਕੰਮ ਬਣਨਾ, ਤੈਨੂੰ ਪਤਾ ਤਾਂ ਹੈ, ਹਰ ਵਾਰੀ ਮੈਨੂੰ ਨੌਕਰੀ ਮਿਲਦੀ ਮਿਲਦੀ ਰਹਿ ਜਾਂਦੀ ਆ। ਇਸ ਵਾਰੀ ਵੀ ਨੌਕਰੀ ਕੈਂਸਲ ਹੋ ਗਈ।
ਕੋਈ ਨੀ, ਮਹਾਰਾਜ ਦੇਊਗਾ ਪੁੱਤ, ਦਿਲ ਕਿਉਂ ਥੋੜਾ ਕਰਦਾ ਤੂੰ?
ਉਹ ਮਾਤਾ, ਹਰ ਵਾਰੀ ਫਾਰਮ ਭਰੀਦਾ ਵਾ, ਪਰ ਹਰ ਵਾਰੀ ਐਵੇਂ ਹੀ ਰਹਿ ਜਾਂਦੇ ਫਾਰਮ ਭਰੇ ਵੀ, ਕੋਈ ਫਾਇਦਾ ਤਾਂ ਹੁੰਦਾ ਨਹੀਂਗਾ, ਤੇ ਫਿਰ ਐਵੇਂ ਮਨ ਉਦਾਸ ਤਾਂ ਆਪੇ ਹੀ ਹੋ ਜਾਣਾ।
ਹੋਊਗਾ ਫਾਇਦਾ, ਕਦੇ ਮਾਲਕ ਨੂੰ ਵੀ ਯਾਦ ਕਰ ਲਿਆ ਕਰ, ਉਸ ਨੂੰ ਉਹ ਹੀ ਦੇਣ ਹਾਰ ਜਿਹੜਾ।
ਉਹ ਮਾਤਾ, ਮਾਲਕ ਕਿਹੜਾ ਸੁਣਦਾ ਵਾ ਜਿਹੜਾ ਉਹਨੂੰ ਯਾਦ ਕਰੀ। ਉਹ ਇੰਨਾ ਚਿਰ ਹੋ ਗਿਆ ਉਹ ਮਾਤਾ ਉਹਨੂੰ ਮੰਨਦੇ ਨੂੰ, ਪਰ ਉਹਨੇ ਕਿਹੜਾ ਅਜੇ ਤੱਕ ਮੇਰੀ ਸੁਣੀ ਆ ਹੈ? ਮਾ ਰੱਬ ਕਿਹੜਾ ਮੇਰੀ ਸੁਣਦਾ ਵਾ, ਉਹਨੂੰ ਇੰਨਾ ਚਿਰ ਹੋ ਗਿਆ ਉਹਦੇ ਪ੍ਰਮਾਤਮਾ ਦੇ ਗੁਣ ਗਾਉਂਦੇ ਨੂੰ।
ਕੋਈ ਨਾ ਪੁੱਤ, ਪਰਖ ਲੈਂਦਾ ਮਹਾਰਾਜ, ਪਰਖ ਲੈ ਕੇ ਆਪੇ ਹੀ ਸੁਣੂਗਾ। ਇੰਨਾ ਕਿਉਂ ਕਾਹਲਾ ਪੈਣਾ? ਕੋਈ ਨਾ, ਅੱਜ ਨਹੀਂ ਤੇ ਸਵੇਰੇ ਮਿਲ ਜੂਗੀ। ਤੂੰ ਕਿਹੜਾ ਰੋਟੀਆਂ ਬੈਠਾ?
ਓਏ ਉਹ ਨਹੀਂ ਗੱਲ ਮਾਤਾ, ਪਰ ਬੰਦੇ ਦਾ ਤਾਂ ਮਨ ਉਦਾਸ ਹੋ ਜਾਂਦਾ ਨਾ, ਹਰ ਵਾਰੀ ਮੇਰੀ ਨੌਕਰੀ ਐਂ ਕੈਂਸਲ ਹੋ ਜਾਂਦੀ ਆ। ਪਰ ਮੈਨੂੰ ਤਾਂ ਲੱਗਦਾ ਮੈਂ ਨੌਕਰੀ ਵਾਸਤੇ ਬਣਿਆ ਹੀ ਨਹੀਂਗਾ, ਕਿਧਰੇ ਮੈਨੂੰ ਦਿਹਾੜੀਆਂ ਨਾ ਫਿਰ ਕਰਨੀਆਂ ਪੈ ਜਾਣ।
ਨਾ ਪੁੱਤ, ਦਿਹਾੜੀਆਂ ਤਾਂ ਨਹੀਂ ਤੈਨੂੰ ਮੈਂ ਕਰਨ ਜਾਣ ਦਿੰਦੀ। ਐਡਾ ਪੜ੍ਹਾ ਲਿਖਾ ਕੇ ਦਿਹਾੜੀਆਂ ਜੋਗੇ ਥੋੜਾ ਤੈਨੂੰ ਮੈਂ ਛੱਡਣਾ।
ਉਹ ਮਾਤਾ, ਪਹਿਲਾਂ ਤਾਂ ਤੁਸੀਂ ਮੇਰਾ ਨਾਂ ਹੀ ਬਦਲੋ।
ਕਿਉਂ, ਨਾ ਤੇਰੇ ਨੂੰ ਕੀ ਹੈ ਪੁੱਤ, ਐਡਾ ਸੋਹਣਾ ਨਾਂ ਤੇਰਾ।
ਮਾਤਾ, ਮੈਨੂੰ ਕੋਈ ਸਿਆਣਾ ਮਿਲਿਆ ਸੀਗਾ, ਮੈਨੂੰ ਕਹਿੰਦਾ ਤੇਰਾ ਨਾਂ ਕੀ ਬੱਚਾ? ਮੈਂ ਉਹਨੂੰ ਜਦੋਂ ਦੱਸਿਆ ਨਾ ਮੇਰਾ ਨਾਂ ਹੈਗਾ ਗੜਬੜ ਸਿੰਘ, ਉਹ ਕਹਿੰਦਾ ਤੇਰਾ ਨਾਂ ਤਾਂ ਪਹਿਲਾਂ ਹੀ ਗੜਬੜ ਸਿੰਘ ਆ, ਤੇਰੇ ਹਰ ਕੰਮ ਵਿੱਚ ਉਹ ਕਹਿੰਦਾ ਤੇ ਗੜਬੜਾਂ ਹੀ ਹੋਣੀਆਂ ਵਾ, ਤੇਰਾ ਕੋਈ ਕੰਮ ਪਾਰ ਨਹੀਂ ਹੋਣਾਗਾ।
ਨਾ ਪੁੱਤ, ਨਾਵਾਂ ਚ ਕੀ ਰੱਖਿਆ, ਇੱਕੋ ਜਿਹੇ ਨਾਂ ਹੁੰਦੇ ਨੇ। ਤੈਨੂੰ ਉਹਨੇ ਵਹਿਮਾਂ ਭਰਮਾਂ ਚ ਪਾ ਕੇ ਤੇ ਤੈਨੂੰ ਉਹਨੇ ਲੁੱਟਣਾ ਹੈ। ਉਹਨੇ ਵੇਖ ਲਿਆ ਬੱਚਾ ਹੈਗਾ ਏ, ਇਹਦਾ ਕੀ, ਇਹਨੂੰ ਐ ਮਗਰ ਲਾ ਕੇ ਤਾਂ ਆਪਦੇ ਪੈਸੇ ਬਣਾਉਣੇ ਉਹਨੇ ਚਾਰ।
ਉਹ ਮਾਤਾ, ਜੇ ਆਪਾਂ ਨੂੰ ਨਾਂ ਬਦਲ ਕੇ ਨੌਕਰੀ ਮਿਲਦੀ ਆ ਤਾਂ ਆਪਾਂ ਨੂੰ ਕੀ ਇਤਰਾਜ਼ ਆ? ਆਪਾਂ ਨਾਂ ਬਦਲ ਦਿੰਨੇ ਆ, ਫਿਰ ਕੀ ਹੋਇਆ ਵਾ?
ਹਾਂ ਪੁੱਤ, ਤੈਨੂੰ ਲਿਖ ਕੇ ਦੇਗਾ ਕਿ ਤੈਨੂੰ ਨੌਕਰੀ ਜ਼ਰੂਰੀ ਮਿਲੂਗੀ?
ਉਹ ਮਾਤਾ, ਤੂੰ ਛੱਡ ਇਹ ਗੱਲਾਂ ਨੂੰ, ਹੁਣ ਜੋ ਵੱਡੇ ਮਹਾਰਾਜ ਨੇ ਕਹਿਤਾ ਆਪਾਂ ਤਾਂ ਉਹੀ ਮੰਨਣਾ ਵਾ। ਤੂੰ ਮੇਰੀ ਗੱਲ ਸੁਣ ਲਾ, ਤੂੰ ਆਂਢ ਗੁਆਂਢ ਤੂੰ ਸਾਰਿਆਂ ਨੂੰ ਕਹਿ ਦੀ ਵੀ ਚੰਗੇ ਚੰਗੇ ਨਾਂ ਸੋਚ ਕੇ ਆਉਣ, ਤੇ ਆਪਾਂ ਸਾਰਿਆਂ ਦੇ ਨਾਂ ਸੁਣ ਲਾਂਗੇ, ਜਿਹੜਾ ਆਪਾਂ ਨੂੰ ਨਾਂ ਚੰਗਾ ਲੱਗਾ ਆਪਾਂ ਉਹ ਰੱਖ ਲਾਂਗੇ।
ਚੱਲ ਪੁੱਤ, ਤੇਰਾ ਪਾ ਇਹ ਵੀ ਕਰਕੇ ਵੇਖ ਲੈਣੇ, ਮੈਂ ਆਂਢ ਗੁਆਂਢ ਨੂੰ ਸਾਰੇ ਨੂੰ ਸੱਦ ਲੈਣੀ ਆ ਤੇ ਆਪਾਂ ਇੱਥੇ ਬੈਠ ਬਹਾ ਕੇ ਤੇ ਤੇਰਾ ਨਾਂ ਪੁੱਤ ਕਰ ਦਿੰਦੇ ਆ।
ਹਾਂ ਹਾਂ।
ਫਿਰ ਤੇਰੀ ਮਰਜ਼ੀ ਭਾਈ, ਹੁਣ ਮੈਂ ਕਰ ਕੀ ਸਕਦੀ ਹਾਂ।
ਹਾਂ। ਨਹੀਂ ਮਾਤਾ, ਕੋਈ ਨਾਂ ਵਾ ਗੜਬੜ ਸਿੰਘ? ਲੈ ਇਹਦੇ ਵਿੱਚ ਤਾਂ ਆਪੇ ਹੀ ਅੜਚਣ ਆਉਣੀਆਂ ਹੀ ਆਉਣੀਆਂ ਵਾ, ਜਦੋਂ ਨਾਂ ਹੀ ਗੜਬੜ ਸਿੰਘ ਆ ਤੇ ਗੜਬੜਾਂ ਤਾਂ ਆਪੇ ਹੋਣੀਆਂ ਵਾ। ਉਹ ਮਾਤਾ, ਚੱਲ ਤੂੰ ਚਾਹ ਬਣਾ, ਆਪਾਂ ਚਾਹ ਪੀਨੇ ਆ।
ਕੀ ਹਾਲ ਭੈਣ?
ਠੀਕ ਹੈ, ਤੂੰ ਆਪਦੇ ਸੁਣਾ।
ਹਾਂ, ਠੀਕ ਆ, ਵਧੀਆ।
ਪਰਿਵਾਰ ਠੀਕ ਹੈ?
ਹਾਂ, ਵਧੀਆ, ਠੀਕ ਠਾਕ। ਤੂੰ ਸੁਣਾ, ਮੁੰਡੇ ਦਾ ਕੀ ਹਾਲ ਏ?
ਤੈਨੂੰ ਕੀ ਦੱਸਾਂ ਮੁੰਡੇ ਦਾ।
ਕੀ ਹੋਇਆ ਭੈਣ?
ਮੁੰਡਾ ਨੌਕਰੀ ਲੱਭਣ ਜਾਂਦਾ ਹੈ ਤੇ ਉਹ ਮਿਲਦੀ ਨਹੀਂ।
ਅੱਛਾ। ਅੱਛਾ।
ਉਹ ਸਿਆਣਿਆਂ ਦੇ ਚੱਕਰਾਂ 'ਚ ਪੈ ਗਿਆ।
ਲੈ।
ਰੱਬ ਵੱਲੋਂ ਹੀ ਕੋਈ ਗੇੜ ਪਿਆ ਖੜਾ ਹੈ।
ਅੱਛਾ।
ਕਾਗਜ਼ ਵੀ ਪੂਰੇ ਨੇ ਤੇ ਸਾਰਾ ਕੁਝ ਪੂਰਾ, ਜਿੱਥੇ ਜਾਂਦਾ ਨਾ ਉਹੋ ਹੀ ਬਸ ਨੌਕਰੀ ਨਹੀਂ ਦਿੰਦੇ ਪਏ।
ਅੱਛਾ।
ਉਹ ਕਹਿੰਦਾ ਮਾਤਾ ਮੈਨੂੰ ਨੌਕਰੀ ਨਹੀਂ ਮਿਲਦੀ ਤੇ ਮੈਂ ਹੁਣ ਜਾ ਕੇ ਨਾ ਕਿਸੇ ਉਂਝ ਹੀ ਕਿਸੇ ਨੂੰ ਪੁੱਛ ਦੱਸ ਹੀ ਕਰ ਲੈਣਾ ਸਿਆਣੇ ਕਿਸੇ ਕੋਲ।
ਅੱਛਾ।
ਤੇ ਸਿਆਣੇ ਕੋਲ ਕੱਲ ਗਿਆ ਚਲਾ ਤੇ ਸਿਆਣਾ ਕਹਿੰਦਾ ਤੂੰ ਨਾਂ ਬਦਲ।
ਅੱਛਾ।
ਤੇ ਨਾ ਬਦਲਿਆ ਕੀ ਵੀ ਬੀਬੀ ਕੰਮ ਚੱਲ ਪਊਗਾ ਫਿਰ?
ਹੁਣ ਕੀ ਪਤਾ ਭੈਣੇ, ਉਹਨੇ ਚੱਕਰਾਂ 'ਚ ਪਾਤਾ ਮੁੰਡਾ ਤੇ ਮੁੰਡੇ ਪ- ਪੁੱਠੇ ਚੱਕਰਾਂ 'ਚ ਪੈ ਕੇ ਹੁਣ ਮੇਰੇ ਦਾਲੇ ਹੋਇਆ ਖੜਾ। ਕਹਿੰਦਾ ਮਾਤਾ ਮੈਂ ਨਾਂ ਬਦਲਣਾ। ਮੈਂ ਕਿਹਾ ਪੁੱਤ ਨਾਵਾਂ ਨੂਵਾਂ 'ਚ ਕੁਛ ਨਹੀਂ ਪਿਆ ਤੇ ਤੂੰ ਨਾਂ ਬਦਲ।
ਹੂੰ।
ਕਹਿੰਦਾ ਨਹੀਂ ਮੈਂ ਬਦਲਣਾ।
ਅੱਛਾ, ਚੱਲ ਬਦਲ ਕੇ ਵੇਖ ਲੈਂਦੇ, ਜੇ ਉਹਦੀ ਸੋਚ ਹੀ ਹੈ ਜੀ, ਜੇ ਬਦਲ ਕੇ ਕੰਮ ਕਾਰ ਚੱਲਦਾ ਤੇ ਹੋਰ ਉਹਨੂੰ ਕੀ ਚਾਹੀਦਾ ਵਾ?
ਨਹੀਂ ਭੈਣੇ, ਐਵੇਂ ਪਖੰਡ ਨੇ ਕਿੱਥੋਂ ਕੰਮ ਚੱਲਦਾ ਹੈ? ਮਹਾਰਾਜ ਚਲਾਵੇ ਤੇ ਚੱਲਦਾ ਹੈ।
ਹਾਂ, ਇਹ ਤੇ
ਇਹੋ ਜਿਹੇ ਕੰਮਾਂ 'ਚ ਥੋੜਾ ਉਹਨੇ ਫੇਰ ਕੋਈ ਹੋਰ ਚੱਕਰ ਪਾਤਾ, ਫੇਰ ਇਹ ਹੋਰ ਪਾਸੇ ਆ ਜੂ। ਇਹ ਤਾਂ ਬੱਚਾ ਹੈ ਤੇ ਮੈਂ ਤਾਂ ਹੁਣ ਸਿਆਣੀ ਆ, ਮੈਂ ਤਾਂ ਸਮਝਾਉਣਾ ਨਾ।
ਐਵੇਂ ਬਾਬੇ ਬੂਬੇ ਵਹਿਮ ਹੀ ਪਾਉਂਦੇ, ਕੋਈ ਨੀ ਅੱਜ ਕੱਲ ਕੰਮ ਕਾਰ ਕੋਈ ਨੀ ਚੱਲਦਾ ਗਾ, ਉਹ ਤਾਂ ਮਹਾਰਾਜ।
ਉਹ ਮੁੰਡਿਆਂ ਕੋਲ ਗਿਆ ਤੇ ਕਿਸੇ ਨੇ ਐਵੇਂ ਚੱਕਰਾਂ ਦੇ ਵਿੱਚ ਉਹਦੇ ਪੁੱਠਿਆਂ 'ਚ ਪਾਤਾ ਤੇ ਪੁੱਠੀਆਂ ਗੱਲਾਂ ਮਗਰ ਲੱਗ ਕੇ ਕਈ ਵਾਰੀ ਬੰਦਾ ਪੁੱਠਾ ਹੀ ਹੋ ਜਾਂਦਾ ਹੈ।
ਸਹੀ ਗੱਲ ਹੈ, ਪੁੱਠੀ ਸੋਚ ਹੋ ਗਈ ਹੁਣ ਤੇਰੇ ਮੁੰਡੇ ਦੀ।
ਜਿਹੜੀ ਮੱਛੀ ਹੁੰਦੀ ਹੈ ਨਾ, ਉਹ ਪੱਥਰ ਚੱਟ ਕੇ ਹੀ ਮੁੜਦੀ।
ਸਹੀ ਗੱਲ।
ਓਦਾਂ ਦਾ ਸਾਡਾ ਮੁੰਡਾ ਏ। ਹੁਣ ਇਹਨੇ ਆਖੇ ਤਾਂ ਮੇਰੇ ਲੱਗਾ ਨਹੀਂ। ਮੈਂ ਕਿਹਾ ਭਾਈ ਜੇ ਤੂੰ ਨਹੀਂ ਮੰਨਦਾ ਤੇ ਭਾਈ ਵੇਖ ਲੈ, ਮੈਂ ਕੀ ਕਰ ਸਕਦੀ ਹਾਂ।
ਚੱਲ ਇੱਕ ਵਾਰ ਕਰਕੇ ਵੇਖ ਲੈਂਦੇ, ਉਹਦਾ ਵੀ ਮੈਂ ਵਹਿਮ ਜਿਹਾ ਨਿਕਲ ਜੂਗਾ, ਹੋਰ ਕੀ ਹੈ ਫਿਰ ਉਹਨੂੰ।
ਵਹਿਮ ਹੀ ਏ, ਹੋਰ ਇੱਥੇ ਕੀ ਏ?
ਹਾਂ,
ਕੁਛ ਨੀ ਨਾਵਾਂ ਚ ਪਿਆ। ਜਿਹਨਾਂ ਮਾਲਕ ਦੇ ਕੰਮ ਚਲਾਉਣਾ ਉਹਦੇ ਚੱਲ ਹੀ ਪੈਣਾ।
ਅਜੇ ਦਿਨ ਮਹਾਰਾਜ ਨੇ ਕਿਰਪਾ ਕਰਨੀ, ਆਪੇ ਹੀ ਕਰਦੇ ਨੀ, ਕੋਈ ਪਤਾ ਹੀ ਨਹੀਂ ਲੱਗਣਾ ਗਾ ਕਦੋਂ ਕਿਰਪਾ ਹੋ ਗਈ ਤੇ ਕਦੋਂ ਨਹੀਂ ਹੋ।
ਉਹ ਕਾਲਾ ਪੈਂਦਾ ਹੈ, ਕਾਲਾ ਪਈ ਜਾਂਦਾ, ਕਹਿੰਦਾ ਨਹੀਂ ਮੈਨੂੰ ਅੱਜੇ ਹੀ ਚਾਹੀਦੇ। ਤੇ ਅੱਜੇ ਕਿੱਥੋਂ ਮਿਲ ਜੇ? ਕਈ ਵਾਰੀ ਬੰਦੇ ਨੂੰ ਦਸ ਦਿਨ ਮਹਾਰਾਜ ਪਰਖਦਾ ਹੈ।
ਟਾਈਮ ਲੱਗਦਾ ਥੋੜਾ ਜਿਹਾ, ਟਾਈਮ ਨਾਲ ਸਮਾਂ ਜਿਵੇਂ ਜਿਵੇਂ ਹੋਊਗਾ ਨਾ, ਉਵੇਂ ਸਮੇਂ ਨਾਲ ਮਿਲੇ।
ਮੈਂ ਕਿਹਾ ਜਦੋਂ ਤੂੰ ਇੱਧਰਲੇ ਪਾਸੇ ਪਿਆ ਹੈ, ਤੂੰ ਜਾਂ ਗੁਰਦੁਆਰੇ ਜਾ, ਕਿਤੇ ਹੋਰ ਪਾਸੇ ਜਾ, ਮੱਥਾ ਟੇਕ, ਮਹਾਰਾਜ ਤੇਰੀ ਸੁਣ ਲਵੇ।
ਹੂੰ।
ਤੇ ਤੂੰ ਗੰਦੇ ਚੱਕਰਾਂ 'ਚ ਪੈ ਗਿਆ। ਚੱਲ ਭਾਈ ਮਗਰ ਤਾਂ ਲੱਗਣਾ ਹੀ ਪੈਣਾ, ਜਾਣਾ ਹੀ ਪੈਣਾ ਬੱਚੇ ਦੇ, ਨਾ ਵੀ ਬਦਲ ਕੇ ਵੇਖ ਲਵੇ।
ਆਹੋ, ਚੱਲ ਇਹ ਵੀ ਟੈਨਸ਼ਨ ਲਾ ਕੇ ਵੇਖ ਲੈ, ਨਾਲੇ ਤੇਰੀ ਟੈਨਸ਼ਨ ਲੈ ਜਾਏਗੀ, ਨਾਲੇ ਤੇਰੇ ਪੁੱਤਰ ਦੀ ਲੈ ਜਾਏਗੀ।
ਹੋਰ ਭਾਈ ਮੁੰਡਾ ਆਂਦਾ ਹੈ ਵੀ ਉਹਨੇ ਬਾਬੇ ਨੇ ਦੱਸਿਆ ਹੈ ਵੀ ਭਾਈ ਇੱਕ ਇੱਕ ਘਰ ਆਂਢ ਗੁਆਂਢ ਦਾ ਬੰਦਾ ਸੱਦ ਕੇ ਨਾ ਤੇ ਨਾਂ ਆਪਾਂ ਰੱਖਣਾ ਹੈ।
ਅੱਛਾ।
ਜਿੰਦਾ ਨਾਂ ਸੋਹਣਾ ਹੋਇਆ ਉਹ ਰੱਖ ਲਾਂਗੇ। ਤੂੰ ਤੇ ਤੇਰੇ ਘਰ ਵਾਲੇ ਨੇ ਨਾ ਸੋਚ ਕੇ ਆਉਣਾ ਸਾਡੇ ਘਰੇ, ਹੋਰ ਵੀ ਚਾਰ ਆਪਾਂ ਸਰੀਰ ਸੱਦਾਂਗੇ ਤੇ ਉੱਥੇ ਬਹਿ ਕੇ ਨਾਂ ਦੀ ਵਿਚਾਰ ਕਰਾਂਗੇ, ਜਿੰਨਾ ਨਾਂ ਸੋਹਣਾ ਹੋਇਆ ਉਹੀ ਹੀ ਰੱਖ ਲੈਣਾ ਆਪਾਂ।
ਚੱਲ ਕੋਈ ਨੀ ਬੀਬੀ, ਆਉਂਦਾ ਕੰਮ ਤੇ ਗਿਆ ਹੋਇਆ, ਜੇ ਆ ਜਾਂਦਾ ਤੇ ਫਿਰ ਮੈਨੂੰ ਕਹਿ ਦਾਂਗੀ ਤੇ ਫਿਰ ਅਸੀਂ ਆ
ਆ ਜਾ, ਆ ਜਾ, ਮੈਂ ਫਿਰ ਮੁੜ ਕੇ ਕੁੜੀਏ ਆਂਦੀ ਪਈ ਆਂ।
ਹਾਂ ਹਾਂ ਆ ਜਾਂਗੇ, ਕੋਈ ਨੀ ਬੀਬੀ, ਤੂੰ ਟੈਨਸ਼ਨ ਨਾ ਲੈ, ਕੋਈ ਨੀ ਅਸੀਂ ਆ ਜਾਂਗੇ।
ਕਿਵੇਂ, ਕੀ ਗੱਲ ਸੀ ਜਿਹੜੀ ਤੂੰ ਮੈਨੂੰ ਸਵੇਰੇ ਤੇ ਦੱਸਦੀ ਪਈ ਸੀ ਉੱਥੇ?
ਉਹ ਨਾ ਮੈਨੂੰ ਬੇਬੇ ਮਿਲੀ ਸੀਗੀ ਤੇ ਉਹ ਕਹਿੰਦੀ ਵੀ ਮੇਰੇ ਮੁੰਡੇ ਦੀ ਨੌਕਰੀ ਨਹੀਂ ਲੱਗਦੀ ਪਈਗੀ।
ਅੱਛਾ। ਆਹੋ, ਮੈਨੂੰ ਵੀ ਪਤਾ ਲੱਗਾ ਵੀ ਕੰਮ ਕਾਰ ਉਹਦਾ ਨਹੀਂ ਬਣ ਰਿਹਾਗਾ।
ਹਾਂ, ਕੰਮ ਕਾਰ ਠੰਡਾ ਜਿਹਾ ਪੈ ਗਿਆ, ਜਾਂਦਾ ਹੈ ਤੇ ਕੋਈ ਕੰਮ ਨਹੀਂ ਮਿਲਦਾ ਪਿਆ ਉਹਨੂੰ ਮੁੰਡੇ ਨੂੰ।
ਅੱਛਾ।
ਤੇ ਉਹ ਮੇਰੇ ਕੋਲ ਆਈ ਸੀਗੀ ਤੇ ਉਹ ਕਹਿੰਦੀ ਵੀ ਮੈਨੂੰ ਤਾਂ ਕਿਸੇ ਨੇ ਦੱਸਿਆ ਵੀ ਇਹਦਾ ਨਾਂ ਬਦਲੋ ਕੋਈ, ਵੀ ਨਾ ਉਹ ਬ- ਰੱਖ ਉਹ ਕੋਈ ਰੱਖ ਲਓ ਨਾਂ ਇਹਦਾ।
ਅੱਛਾ, ਵੀ ਕਿਸੇ ਸਿਆਣੇ ਨੇ ਦੱਸਿਆ ਹੈ।
ਹਾਂ, ਕਿਸੇ ਸਿਆਣੇ ਨੇ ਦੱਸਿਆ ਇਹਨਾਂ ਨੂੰ।
ਅੱਛਾ ਅੱਛਾ, ਤੇ ਫਿਰ?
ਤੇ ਮੈਂ ਕਿਹਾ ਵੀ ਵੇਖ ਲਓ, ਜੇ ਤੁਹਾਡੀ ਮਰਜ਼ੀ ਹੈ, ਤੁਸੀਂ ਨਾਂ ਰੱਖਣਾ ਤੇ ਰੱਖ ਲਓ ਫਿਰ, ਬਦਲ ਲਓ।
ਨਹੀਂ ਤੇ ਉਹ ਕਹਿੰਦੀ ਵੀ ਤੁਸੀਂ ਵੀ ਆਓ।
ਹਾਂ, ਉਹ ਕਹਿੰਦੀ ਤੁਸੀਂ ਵੀ ਆਓ ਨਾਲ।
ਨਹੀਂ ਤੇ ਬੰਦਾ ਸੋਚੇ ਵੀ ਇਹ ਨਾਂ ਰੱਖਣ ਨਾਲ ਕਿ ਨੌਕਰੀ ਮਿਲ ਜਾਂਦੀ ਹੈ ਨਾਂ ਬਦਲਣ ਨਾਲ? ਉਹ ਨਾਂ ਨੂੰ ਨਾਲ ਨਹੀਂ ਐਡਾ ਫਕਰ ਫਰਕ ਪੈਂਦਾ ਕੋਈ, ਨਾਂ ਨੂੰ ਨਾਲ ਨਹੀਂ ਐਡਾ ਫਰਕ ਪੈਂਦਾ ਕੋਈ।
ਕੀ ਪਤਾ।
ਐਵੇਂ ਪੁੱਠੀਆਂ
ਨਹੀਂ ਪੈਂਦਾ ਸਿਆਣੀ ਗਾ, ਕੋਈ ਵੀ ਸੋਚ ਪੁੱਠੀ ਹੁੰਦੀ, ਕਈ ਵਾਰੀ ਬਦਲ ਵੀ ਜਾਂਦੀ ਹੁੰਦੀ ਕਈ ਵਾਰੀ।
ਉਹ ਨਹੀਂ ਮੂਰਖ ਮਣਾ, ਤੈਨੂੰ ਕੌਣ ਸਮਝਾਵੇ? ਮੂਰਖ ਜਨਾਨੀ ਇਹ, ਨਾਂ ਨੂੰ ਨਾ ਕੋਈ ਫਰਕ ਨਹੀਂ ਪੈਂਦਾ, ਇਹ ਤਾਂ ਐਵੇਂ ਗੱਲਾਂ ਬਾਤਾਂ ਹੁੰਦੀਆਂ।
ਤੇ ਤੁਸੀਂ ਕਾਹਦਾ ਦਿਲ ਤੋੜਨਾ ਹੁੰਦਾ? ਜੇ ਨਹੀਂ ਫਰਕ ਪੈਂਦਾ ਤੇ ਨਾ ਪਵੇ, ਆਪਾਂ ਨੂੰ ਕੀ ਲੱਗੇ? ਆਪਾਂ ਅਗਲੇ ਦਾ ਦਿਲ ਤੋੜ ਕੇ ਆਪਾਂ ਜ਼ਰੂਰੀ ਕਿਸੇ ਨੂੰ ਦੁਖੀ ਕਰਨਾ ਹੁੰਦਾ ਵਾ ਆਪਾਂ? ਹੈਂ?
ਦਿਲ ਤੋੜਨ ਦੀ ਨਹੀਂ ਗੱਲ।
ਜੇ ਭਲਾ ਹੁੰਦਾ ਤੇ ਆਪਾਂ ਕਰਦੇ ਨਹੀਂ, ਆਪਾਂ ਨੂੰ ਕੀ ਲੋੜ ਆ?
ਚਲੋ ਗੱਲ ਇਸ ਤਰ੍ਹਾਂ ਵੀ ਮੈਂ ਨਹੀਂ ਬੋਲਦਾ, ਮੈਨੂੰ ਕੀ ਹੈ, ਪਰ ਐਵੇਂ ਕਿਸੇ ਦਾ ਕੋਈ ਫਾਇਦਾ ਨਹੀਂ ਹੁੰਦਾਗਾ। ਤੇ ਚਲੋ ਕੋਈ ਨਹੀਂ, ਕਦੋਂ ਕਹਿੰਦੇ ਵੀ ਉੱਥੇ ਕਹਿੰਦਾ ਇਕੱਠੇ ਹੋ ਕੇ ਉੱਥੇ ਆਉਣਾ।
ਹਾਂ, ਉਹ ਕਹਿੰਦੀ ਘੰਟੇ ਕੁ ਨੂੰ ਆ ਜਾ ਜੋ ਉੱਥੇ, ਅਸੀਂ ਵੀ ਆਉਣਾ ਤੇ ਤੁਸੀਂ ਵੀ ਆ ਜਾ ਜੇ ਕਹਿੰਦੀ।
ਅੱਛਾ
ਤੇ ਮੈਂ ਕਿਹਾ ਚੱਲ ਇਹ ਆਉਂਦੇ ਹੋਣੇ ਕੰਮ ਤੋਂ ਤੇ ਮੈਂ ਉਹਨੂੰ ਲੈ ਕੇ ਹੁਣੇ ਹੀ ਆ ਜਾ।
ਅੱਛਾ, ਚੱਲ ਠੀਕ ਆ, ਫਿਰ ਚੱਲਦੇ ਰਹਾਂਗੇ।
ਹਾਂ, ਹੋਰ ਚੱਲਣਾ ਵਿਚਾਰੇ ਐਵੇਂ ਦੁਖੀ ਜਿਹੀ ਹੋਈ ਪਈ ਜੋ ਬੇਬੇ।
ਹੈਂ,
ਸੋਚੋ ਕੋਈ ਮੁੰਡੇ ਦਾ ਕੀ ਰੱਖੀਏ ਆਪਾਂ, ਤੁਸੀਂ ਵੀ ਸੋਚੋ, ਮੈਂ ਵੀ ਸੋਚਦੀ ਨਹੀਂ, ਤੂੰ ਵੀ ਸੋਚਦੀ ਪਈ ਅੱਜ। ਉਹ ਕਹਿੰਦਾ ਵਧੀਆ ਜਿਹਾ ਕੋਈ ਨਾਂ ਰੱਖੋ ਫੇਰ ਇਹ।
ਵੀ ਜਿੰਦਾ ਸੋਹਣਾ ਲੱਗਾ ਉਹ ਰੱਖ ਲੈ।
ਹਾਂ, ਜਿੰਦਾ ਵਧੀਆ ਨਾਂ ਲੱਗਾ ਨਾ ਉਹ ਰੱਖੋ।
ਯਾਰ ਅਸੀਂ ਹੁਣ ਇਹਨਾਂ ਕੰਮਾਂ ਨੂੰ ਰੱਖੇ ਆ ਤੇ ਨਾ ਰੱਖਦੇ।
ਚੱਲ ਕੋਈ ਨੀ, ਕਿਤੇ ਹੈਲਪ ਕਰਨੀ ਵੀ ਚਾਹੀਦੀ ਹੈ ਕਿ ਜ਼ਰੂਰੀ ਆਪਾਂ ਇਹੋ ਹੀ ਹੈ ਵੀ ਨਾਂ ਰੱਖਣਾ?
ਚੱਲ ਆਪਾਂ ਇਹਦੀਆਂ ਗੱਲਾਂ 'ਚ ਯਕੀਨ ਤਾਂ ਨਹੀਂ ਕਰਦੇਗੇ, ਤੇ ਇੱਕ ਦੋ ਨਾਂ ਮੈਂ ਸੋਚ ਲੂੰਗਾ ਤੇ ਇੱਕ ਦੋ ਨਾਂ ਤੂੰ ਸੋਚ ਲਈ, ਤੇ ਫਿਰ ਆਪਾਂ ਚੱਲਦੇ ਰਹਾਂਗੇ ਹਨਾ।
ਹਾਂ ਹਾਂ ਹਾਂ, ਠੀਕ ਆ।
ਜੇ ਅਗਲੇ ਨੂੰ ਖੁਸ਼ੀ ਮਿਲਦੀ ਹੈ ਤੇ ਉਹਨੂੰ ਖੁਸ਼ ਰਹਿਣ ਦੇ, ਸਾਨੂੰ ਕੀ ਟੈਨਸ਼ਨ ਹੈ, ਜਿਵੇਂ ਭਰਮਾਂ 'ਚ ਪੈਂਦਾ ਪਈ ਜਾਣ ਦੇ।
ਹਾਂ, ਤੇ ਆਪਾਂ ਨੂੰ ਕੀ ਚਾਹੀਦਾ? ਹਾਂ, ਜੇ ਕਿਸੇ ਦਾ ਭਲਾ ਹੁੰਦਾ ਤੇ ਆਪਾਂ ਨੂੰ ਹੋਰ ਕੀ ਚਾਹੀਦਾ ਦੱਸ।
ਚੱਲ ਕੋਈ ਨਹੀਂ, ਚੱਲਦੇ ਰਹਾਂਗੇ। ਮੈਂ ਕਿਹਾ
ਜੀ ਪਹਿਲਾਂ ਤਾਂ ਤੁਹਾਡੇ ਸਾਰਿਆਂ ਦੇ ਇੱਥੇ ਆਉਣ ਤੇ ਸਵਾਗਤ ਆ ਜੀ। ਜਿਵੇਂ ਮਾਤਾ ਨੇ ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੱਤਾ ਸੀਗਾ ਕਿ ਮੈਂ ਆਪਦਾ ਨਾਮ ਬਦਲਣਾ ਵਾ, ਤੇ ਮਾਤਾ ਨੇ ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੱਤਾ ਸੀ ਵੀ ਆਪਦੇ ਅਲੱਗ-ਅਲੱਗ ਕੋਈ ਵੀ ਇੱਕ ਇੱਕ ਨਾਂ ਕੋਈ ਵੀ ਸੋਚ ਕੇ ਆਏ ਜੇ, ਤੇ ਜਿਹੜਾ ਆਪਾਂ ਨੂੰ ਨਾਂ ਚੰਗਾ ਲੱਗੂਗਾ ਉਹ ਆਪਾਂ ਰੱਖ ਲਾਂਗੇ। ਹਾਂਜੀ ਜੀ, ਹੁਣ ਤੁਸੀਂ ਇੱਕ ਇੱਕ ਕਰਕੇ ਆਪਦਾ ਨਾਂ ਦੱਸ ਸਕਦੇ ਹੋ ਜੀ।
ਯਾਰ ਮੈਂ ਨਾ ਵੈਸੇ ਇਹਨਾਂ ਗੱਲਾਂ 'ਚ ਯਕੀਨ ਤਾਂ ਨਹੀਂ ਕਰਦਾ, ਪਰ ਚਲੋ ਜੇ ਜੇ ਇਵੇਂ ਕੀਤਿਆਂ ਤੇਰਾ ਕੰਮ ਬਣਦਾ ਤਾਂ ਸਾਨੂੰ ਕੀ ਤਕਲੀਫ ਹੈ, ਠੀਕ ਹੈ।
ਹਾਂ,
ਤੇ ਨਾ ਅਸੀਂ ਬਾਈ ਸੋਚ ਆਏ ਆ,
ਬਸ ਠੀਕ ਹੈ ਜੀ, ਤੁਸੀਂ ਨਾਂ ਦੱਸੋ।
ਸੋਚ ਆਈ ਨਾ, ਤੇ ਕੀ ਨਾਂ ਸੋਚਿਆ ਫਿਰ ਤੂੰ?
ਹਾਂਜੀ, ਅਮਨ ਸਿੰਘ।
ਅਮਨ ਸਿੰਘ।
ਹਾਂਜੀ, ਤੁਹਾਨੂੰ ਸਾਰਿਆਂ ਨੂੰ ਕਿੰਨਾਂ ਨੂੰ ਇਹ ਨਾਂ ਚੰਗਾ ਲੱਗਾ ਜੀ?
ਮਾਤਾ ਕਿਵੇਂ ਲੱਗਾ ਤੈਨੂੰ?
ਮੈਨੂੰ ਤਾਂ ਨਹੀਂ ਚੰਗਾ ਲੱਗਾ।
ਕੁੜੀਏ ਤੈਨੂੰ
ਮੈਨੂੰ ਨੀ ਵਧੀਆ ਲੱਗਾ।
ਤੈਨੂੰ
ਚਲੋ ਹੋਰ ਕੋਈ ਕੋਈ ਨਾਂ ਦੱਸ ਦਿਓ।
ਤੇਰਾ ਤਾਂ ਬਾਈ ਕੰਮ ਇੱਥੇ ਹੀ ਠੱਪ ਹੈ, ਤੂੰ
ਹਾਂ,
ਹਾਂਜੀ,
ਜਿਹੜਾ ਸੋਚ ਕੇ ਆਈ।
ਚੱਲ ਕੋਈ ਨੀ।
ਹੁਣ ਮਾਤਾ ਤੂੰ ਬੋਲ।
ਹਾਂ, ਤੁਸੀਂ ਦੱਸ ਦਿਓ ਚਲੋ।
ਹਾਂ ਮਾਤਾ ਜੀ ਤੁਸੀਂ ਦੱਸੋ, ਤੂੰ ਕੀ ਮੇਰੇ ਬਾਰੇ ਨਾਂ ਸੋਚਿਆ ਵਾ?
ਮੈਂ ਮੈਂ ਸੁਖਚੈਨ।
ਸੁਖਚੈਨ ਵਧੀਆ ਆ ਨਾ, ਤੁਸੀਂ ਦੱਸੋ ਕਿੰਨਾਂ ਨੂੰ ਵਧੀਆ ਲੱਗਾ?
ਮੈਨੂੰ ਤਾਂ ਨਹੀਂ ਯਾਰ ਚੰਗਾ ਲੱਗਿਆ।
ਠੀਕ ਹੈ, ਨਹੀਂ ਲੱਗਿਆ, ਚੰਗਾ ਨਹੀਂ ਲੱਗਿਆ।
ਹਾਂਜੀ, ਤੁਹਾਨੂੰ ਕਿਹੜਾ ਨਾਂ ਲੱਗਾ ਜੀ ਵਧੀਆ?
ਮੈਨੂੰ ਸੁਖਮੀਤ ਸਿੰਘ।
ਸੁਖਮੀਤ ਸਿੰਘ। ਹਾਂਜੀ, ਕਿੰਨਾਂ ਨੂੰ ਇਹ ਨਾਂ ਚੰਗਾ ਲੱਗਾ ਜੀ?
ਤੈਨੂੰ ਲੱਗਿਆ ਚੰਗਾ?
ਤੂੰ ਦੱਸ ਦੇ ਕੀ ਆ ਨਾ।
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ। ਹਾਂਜੀ, ਇਹ ਨਾਂ ਕਿੰਨਾ ਕਿੰਨਾਂ ਨੂੰ ਚੰਗਾ ਲੱਗਾ?
ਮਾਤਾ ਤੈਨੂੰ ਚੰਗਾ ਲੱਗਾ?
ਨਹੀਂ, ਮੈਨੂੰ ਤਾਂ ਨਹੀਂ ਚੰਗਾ ਲੱਗਾ।
ਹੁਣ ਮੇਰੀ ਵਾਰੀ ਬਾਈ, ਮੈਂ ਦੱਸਦਾ ਤੈਨੂੰ ਹੈ।
ਹਾਂਜੀ।
ਹਾਂ, ਤੁਸੀਂ ਦੱਸੋ।
ਤਾਂ ਮੈਂ ਕਹਿੰਦਾ ਤੇਰਾ ਨਾਮ ਬਘੇਲ ਸਿੰਘ ਰੱਖ ਦਈਏ।
ਨਹੀਂ ਨਾ ਜੀ, ਆ ਬਘੇਲ ਸਿੰਘ ਦਾ ਨਾਮ ਮਾੜਾ ਹੀ ਹੈ, ਤਾਂ ਰਹਿਣ ਹੀ ਦੋ।
ਹਾਂ।
ਹੋਰ ਕੀ ਹੈ, ਤੂੰ ਬਘੇਲਾ ਹੈਗਾ ਕਿ ਨਹੀਂ? ਬਘੇਲ ਸਿੰਘ ਨਾਂ ਰੱਖ।
ਉਹ ਨਹੀਂ ਨਹੀਂ, ਆ ਬਘੇਲ ਸਿੰਘ ਨਹੀਂ, ਹੋਰ ਜੋ ਮਰਜ਼ੀ ਰੱਖੋ।
ਤੇ ਫਿਰ ਭਰਾਵਾ ਤੂੰ ਆਪਦੇ ਆਪ ਹੀ ਰੱਖ ਲੈ ਜਿਹੜਾ ਕੋਈ ਰੱਖਣਾ।
ਆ ਸਾਡੇ ਤਾਂ ਤੈਨੂੰ ਪਸੰਦ ਨਹੀਂ ਆਏਗੇ ਪੰਜਾਂ ਜਣਿਆਂ 'ਚ, ਤੇ ਤੂੰ ਹੁਣ ਤੂੰ ਆਪ ਚੇਂਜ ਕਰ ਲੈ ਜਿਹੜਾ ਤੈਨੂੰ ਪਸੰਦ ਆਉਂਦਾ।
ਹੁਣ ਤੁਸੀਂ ਦੱਸ ਦਿਓ, ਜਿਹੜਾ ਨਾਂ ਤੁਸੀਂ ਕਹਿਤਾ ਆਪਾਂ ਉਹੀ ਰੱਖ ਲੈਣਾ।
ਅਸੀਂ ਦੱਸਦੇ ਉਹਦੇ ਦੱਸ ਹੁਣ ਤੂੰ ਵੀ ਦੱਸ ਦੋ।
ਪੁੱਤ, ਤੂੰ ਆਪ ਸੋਚ, ਤੈਨੂੰ ਕਿਹੜਾ ਚੰਗਾ ਲੱਗਦਾ?
ਉਹ ਜੇ ਮੇਰੇ ਦਿਮਾਗ 'ਚ ਕੋਈ ਨਾਂ ਆਉਂਦਾ ਹੁੰਦਾ ਤਾਂ ਮੈਂ ਤੁਹਾਨੂੰ ਪੁੱਛਣਾ ਹੀ ਕਾਹਤੋਂ ਸੀਗਾ?
ਉਹ ਯਾਰ ਤੈਨੂੰ ਮੈਂ ਇੱਕੋ ਗੱਲ ਕਹਿਣਾ, ਜੇ ਤਾਂ ਸਾਡੀ ਮੰਨੇਗਾ ਤੂੰ ਚੁੱਪ ਕਰਕੇ, ਤੇਰਾ ਨਾਂ ਅੱਜ ਤੋਂ ਹਰਮੀਤ ਸਿੰਘ।
ਬਸ ਠੀਕ ਹੈ ਜੀ, ਦੱਸੋ ਸਾਰਿਆਂ ਦੀ ਸਹਿਮਤੀ।
ਹਾਂ ਵੀ ਤੈਨੂੰ ਸੋਹਣਾ ਲੱਗਾ ਨਾ?
ਹਾਂ ਹਾਂ
ਹਾਂ ਭਾਈ, ਇਹ ਸੋਹਣਾ ਠੀਕ ਆ ਨਾ।
ਤੈਨੂੰ ਵੀ ਕੁੜੀਏ ਸੋਹਣਾ ਲੱਗਾ, ਤੈਨੂੰ ਕੁੜੀਏ ਤੇ ਮੈਨੂੰ ਵੀ।
ਵਧੀਆ।
ਹਰਮੀਤ ਸਿੰਘ ਨਾਂ ਤੈਨੂੰ ਪ੍ਰਵਾਨ ਹੁਣ?
ਹਾਂਜੀ ਜੀ, ਮੈਨੂੰ ਪ੍ਰਵਾਨ ਆ ਜੀ।
ਸਾਰਿਆਂ ਦੀਆਂ ਵੋਟਾਂ ਇਸ ਨਾਂ ਤੇ ਹੈ।
ਬਸ ਠੀਕ ਹੈ ਜੀ, ਅੱਜ ਤੋਂ ਮੇਰਾ ਨਾਂ ਹਰਮੀਤ ਸਿੰਘ।
ਹਾਂ
ਵਧਾਈਆਂ ਜੀ ਸਾਰਿਆਂ ਨੂੰ।
ਕੋਨੀ ਗੜਬੜ ਸਿਆ, ਓਹੋ ਮੈਨੂੰ ਚੇਤਾ ਭੁੱਲ ਗਿਆ।
ਲੈ ਤੁਸੀਂ ਤਾਂ ਜੀ ਮੇਰਾ ਫਿਰ ਉਹੀ ਪੁਰਾਣਾ ਨਾਂ ਲਈ ਜਾਂਦੇ।
ਨਹੀਂ ਨਹੀਂ, ਹਰਮੀਤ ਬਾਈ, ਅੱਜ ਤੋਂ ਬਾਅਦ ਚ ਕਿਸੇ ਨੇ ਵੀ ਬਾਈ ਇਹਨੂੰ ਗੜਬੜ ਸਿੰਘ ਨਹੀਂ ਕਹਿਣਾ,
ਹਾਂ, ਨਹੀਂ ਕਹਿੰਦੀ, ਨਹੀਂ ਕਹਿੰਦੀ।
ਹਾਂਜੀ
ਹਰਮੀਤ ਕਹਿਣਾ।
ਠੀਕ ਆ।
ਹਰਮੀਤ ਸਿੰਘ ਹੈ ਇਹਦਾ ਨਾਂ।
ਹਾਂਜੀ
ਚਲੋ ਜੇ ਨਾਂ ਬਦਲਿਆ, ਵੈਸੇ ਤਾਂ ਨਹੀਂ ਮੰਨਦੇ ਸੀ, ਜੇ ਨਾਂ ਬਦਲਿਆ ਤੇਰਾ ਕੰਮ ਬਣਦਾ ਤੇ ਭਾਈ ਸਾਨੂੰ ਕੀ ਹੈ ਫਿਰ, ਹਨਾ?
ਹਾਂ, ਸਹੀ ਗੱਲ।
ਇਹਦੇ ਦਿਲ ਨੂੰ ਚੈਨ ਆਉਣੀ ਚਾਹੀਦੀ, ਆਪਾਂ ਨੂੰ ਕੀ ਏ? ਆਪਾਂ ਤਾਂ ਚੱਲ ਬਦਲ ਲਿਆ, ਪਰ ਇਹ ਬੇਕੂਫੀ ਵਾਲਾ ਕੰਮ ਇਹਨੇ ਕੀਤਾ।
ਹੁਣ ਆਪਾਂ ਵੇਖਾਂਗੇ ਵੀ ਤੂੰ ਮੰਨ ਕੇ ਚੱਲ ਵੀ ਤੂੰ ਇੰਟਰਵਿਊ ਦੇਣ ਜਾਂਦਾ ਸੀ ਅੱਗੇ, ਤੇਰਾ ਕੰਮ ਨਹੀਂ ਬਣਿਆ। ਚੱਲ ਹੁਣ ਆਪਾਂ ਵੇਖ ਲਾਂਗੇ ਤੇਰਾ ਨਾਂ ਹਰਮੀਤ ਸਿੰਘ ਹੈ, ਕਿੰਨਾ ਕੰਮ ਬਣਿਆ। ਮੈਨੂੰ ਤਾਂ ਐ ਲੱਗਦਾ ਵੀ ਮਿਹਨਤ ਨਾਲ ਸਾਰਾ ਕੁਝ ਹੁੰਦਾ ਹੈ।
ਹਾਂਜੀ ਹਾਂਜੀ।
ਨਾਵਾਂ ਨੂੰ ਅੱਜ ਕੀ ਪਿਆ।
ਆ ਗਿਆ ਪੁੱਤ?
ਓਏ ਆਉਣਾ ਹੀ ਸੀ ਮਾਤਾ।
ਨਹੀਂ ਬਣਿਆ ਕੰਮ?
ਉਹ ਕਾਹਦਾ ਕੰਮ ਮਾਤਾ, ਅੱਜ ਦਸ ਦਿਨ ਹੋ ਗਏ ਨਾਂ ਬਦਲੇ ਨੂੰ, ਹਾਲੀ ਤੱਕ ਮੇਰੀ ਨੌਕਰੀ ਨਹੀਂ ਮਿਲੀ। ਸਗੋਂ ਦੀ ਤਿੰਨ ਜਿਹੜੀਆਂ ਇੰਟਰਵਿਊ ਦਿੱਤੀਆਂ ਸੀਗੀਆਂ, ਉਹ ਵੀ ਸਗੋਂ ਕੈਂਸਲ ਹੋ ਗਈਆਂ। ਇੱਕ ਤਾਂ ਇੰਟਰਵਿਊ ਵੈਸੇ ਹੀ ਕੈਂਸਲ ਹੋ ਗਈ ਤੇ ਦੋਵਾਂ ਤੋਂ ਮੈਨੂੰ ਰਿਜੈਕਟ ਕਰਤਾ।
ਤੇ ਤੈਨੂੰ ਮੈਂ ਆਖਿਆ ਸੀ, ਤੂੰ ਮੇਰੇ ਆਖੇ ਲੱਗਿਆ ਸੀ? ਤੂੰ ਕਹਿੰਦਾ ਨਾ ਬਦਲਿਆ ਮੈਨੂੰ ਨੌਕਰੀ ਮਿਲ ਜੇਗੀ। ਪੁੱਤ, ਨਾਵਾਂ ਨੂਵਾਂ ਬਦਲਿਆ ਨਹੀਂ ਕੁਛ ਹੁੰਦਾ।
ਉਹ ਮਾਤਾ, ਸਗੋਂ ਉਹ ਨਾਂ ਨਾਲ ਤਾਂ ਮੇਰੀ ਸਗੋਂ ਥੋੜੀ ਬਹੁਤੀ ਪਹਿਚਾਣ ਮਿਲੀ ਸੀਗੀ, ਥੋੜਾ ਬਹੁਤਾ ਕੰਮ ਮਿਲ ਜਾਂਦਾ ਸੀਗਾ। ਹੁਣ ਤਾਂ ਮੈਨੂੰ ਕੋਈ ਵੀ ਨਹੀਂ ਜਾਣਦਾ, ਹੁਣ ਤਾਂ ਸਗੋਂ ਮੈਨੂੰ ਕੱਖ ਦਾ ਵੀ ਨਹੀਂ ਕੰਮ ਮਿਲਦਾਗਾ।
ਤੇ ਫਿਰ ਪੁੱਤ, ਉਹ ਜਵਾਕਾਂ ਵਾਲੀਆਂ ਗੱਲਾਂ ਹੋਈਆਂ ਨਾ। ਹੁਣ ਉਹਨੂੰ ਪੁੱਛ ਕੇ ਬਾਬੇ ਨੂੰ ਜਾ ਕੇ ਵੀ ਭਾਈ ਤੇਥੋਂ ਮੈਂ ਨਾਂ ਬਦਲਾ ਕੇ ਲੈ ਕੇ ਆਇਆ ਸੀ, ਤੂੰ ਹੁਣ ਮੇਰਾ ਤਾਂ ਉਦੋਂ ਵੀ ਭੱਠਾ ਬਹਾਤਾ ਤੂੰ।
ਉਹ ਮਾਤਾ, ਹੁਣ ਮੈਂ ਬਾਬੇ ਨੂੰ ਜਾ ਕੇ ਕੀ ਕਵਾਂ? ਬਾਬੇ ਨੇ ਹੁਣ ਮੁੱਕਰ ਜਾਣਾ ਵਾ। ਮੈਂ ਵੀ ਉਦੋਂ ਪਾਗਲ ਪੜ੍ਹਿਆ ਲਿਖਿਆ ਹੋਣ ਦੇ ਕਾਰਨ ਵੀ ਆਹ ਬਾਬਿਆਂ ਦੇ ਚੱਕਰਾਂ 'ਚ ਪੈ ਗਿਆ। ਇਹ ਸਿਆਣਿਆਂ ਦੇ ਚੱਕਰਾਂ 'ਚ ਤਾਂ ਪੈਣਾ ਨਹੀਂ ਚਾਹੀਦਾਗਾ। ਇਹ ਸਿਆਣੇ ਜਿਹੜੇ ਹੁੰਦੇ ਆ ਨਾ, ਇਹ ਬਸ ਪੈਸੇ ਹੀ ਲੁੱਟਦੇ ਆ, ਹੋਰ ਕੁਛ ਨਹੀਂ ਕਰਦੇ।
ਤੇ ਜਦੋਂ ਸਿਆਣਾ ਤੈਨੂੰ ਸਮਝਾਵੇ ਤੇ ਸਮਝਣਾ ਵੀ ਚਾਹੀਦਾ ਨਾ ਕੋਈ। ਆਪਾਂ ਕਿਸੇ ਕੋਈ ਸਿਆਣਾ ਸਮਝਾਵੇ ਤਾਂ ਉਹਦੇ ਆਖੇ ਲੱਗਣਾ ਚਾਹੀਦਾ, ਆਪਾਂ ਉਹਦੇ ਆਖੇ ਨਹੀਂ ਲੱਗਦੇ, ਆਪਾਂ ਬਣਨੇ ਆਪ ਉਧਰੇ। ਉਹ ਤੇਰੇ ਕਰਮਾਂ ਦਾ ਹੈ, ਉਹ ਤੈਨੂੰ ਮਿਲ ਜਾਣਾ ਹੈ। ਐਵੇਂ ਟੈਨਸ਼ਨ ਨਾ ਲਿਆ ਕਰ, ਹੈਂ, ਮਿਹਨਤ ਕਰ, ਮਿਹਨਤ ਨੂੰ ਰੰਗ ਲੱਗਣਾ ਹੈ। ਜੇ ਆਪਾਂ ਮਿਹਨਤ ਨਾ ਕਰਾਂਗੇ ਫਿਰ ਐਵੇਂ ਹੀ ਟੁਰੇ ਫਿਰਾਂਗੇ, ਉੱਥੋਂ ਗੇੜਾ ਕੱਢਾਂਗੇ ਉੱਥੋਂ, ਫੇਰ ਆਪਾਂ ਨੂੰ ਰੱਬ ਥੋੜਾ ਦੇਊਗਾ।
ਨਹੀਂ ਨਹੀਂ ਮਾਤਾ, ਇਸ ਤੋਂ ਬਾਅਦ ਚ ਮੈਂ ਬਸ ਮਿਹਨਤ ਹੀ ਕਰਨੀ ਕਰਨੀ ਆ। ਆ ਸਿਆਣਿਆਂ ਸਿਆਣਿਆਂ ਦੇ ਚੱਕਰਾਂ 'ਚ ਨਹੀਂ ਪੈਣਾਗਾ। ਆਪਦੀ ਮਿਹਨਤ ਦੇ ਸਿਰ ਤੇ ਆਪਦੀ ਨੌਕਰੀ ਹੁਣ ਮੈਂ ਲਾਉਂਗਾ।
ਮਿਹਨਤ ਕਰੇਂਗਾ ਤੇ ਬਰਕਤ ਪਏਗੀ, ਜੇ ਮਿਹਨਤ ਹੀ ਨਹੀਂ ਕਰਨੀ ਤਾਂ ਰੰਗ ਉਹਨੂੰ ਕਿੱਥੋਂ ਲੱਗੂਗਾ? ਵੇਖ ਪੁੱਤ, ਜੇ ਤੂੰ ਜਾਣਾ ਹੈ ਤੇ ਗੁਰਦੁਆਰੇ ਜਾਇਆ ਕਰ, ਵੇਖੀ ਤੇਰੀਆਂ ਮਹਾਰਾਜ ਬੋ ਮਾਰਾ ਕਰਦਾ। ਤੂੰ ਐ ਨਾ ਟੁਰਿਆ ਫਿਰ ਕਦੇ ਉੱਥੇ ਭਟਕਦਾ ਫਿਰਨਾ, ਇਹ ਭਟਕਣਾ ਛੱਡ ਦੇ। ਇਹ ਮਾਲਕ ਨੇ ਤੈਨੂੰ ਭਟਕਣਾ ਜਿਹੜਾ ਲਾ ਦੇ, ਇਹਨੂੰ ਛੱਡ ਦੇ, ਉਹਦੇ ਦੁਆਰਾ ਜਾ ਕੇ ਮੰਨ ਲੈ, ਤੇਰੀਆਂ ਸਾਰੀਆਂ ਆਸਾਂ ਪੂਰੀਆਂ ਹੋਣੀਆਂ।
ਚੱਲ ਛੱਡ ਮਾਤਾ, ਆ ਜਾ ਹੁਣ ਆਪਾਂ ਅੰਦਰ ਚਲੀਏ, ਭੁੱਖ ਬੜੀ ਲੱਗੀ, ਆਇਆ ਰੋਟੀ ਖਾਣੇ ਹੁਣ।
ਚੱਲ ਆ ਜਾ, ਰੋਟੀ ਪੁੱਤ ਬਣਾਉਣੀ ਆ।